ਤੇ ਆਪਣੀ ਗੱਡੀ ਵਿੱਚ ਸੁੱਟਿਆ ਗਿਆ ਬਾਅਦ ਪੁਲਿਸ ਨੂੰ ਇਹ ਰੋਪੜ ਵੱਲ ਲੈ ਕੇ ਜਾ ਰਹੀ ਸੀ ਤੇ ਰਸਤੇ ਦੇ ਵਿੱਚ ਉਹਨਾਂ ਦੀ ਗੱਡੀ ਨੂੰ ਲੋਕਾਂ ਵੱਲੋਂ ਘੇਰ ਲਿਆ ਗਿਆ। ਤੁਰੰਤ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ।
ਇਹ ਪਿਛਲੇ ਮਹੀਨੇ ਦੀ ਜਿਹੜੀ ਉਨੱਤੀ ਤਰੀਕ ਨੂੰ ਇੱਕ ਪਰਚਾ ਦਰਜ ਹੋਇਆ ਸੀ, ਗੁਰਪ੍ਰੀਤ ਸਿੰਘ ਜਿਹੜਾ ਚਾਂਡੀਆ ਕਲਾਂ ਸੀਗਾ, ਉਹਨਾਂ ਬਿਆਨਾਂ ਦੇ ਤਹਿਤ। ਉੱਥੇ ਬਿਆਨਾਂ ਦੇ ਉਹਨਾਂ ਨੇ ਇੱਕ ਬੰਦੇ 'ਤੇ ਪਰਚਾ ਦਰਜ ਕਰਾਇਆ ਸੀ, ਹੁ- ਹੁਸਨਪ੍ਰੀਤ ਸਿੰਘ ਹੈਪੀ ਹੈ ਜਿਹਦਾ ਨਾਮ, ਉਹਦਾ ਇੱਕ ਸਾਥੀ ਸੀਗਾ, ਉਹ ਉਹਦਾ ਨਾਮ ਨੂੰ 'ਤੇ ਇੱਕ ਵਾਰ ਪਰਚਾ ਦਰਜ ਹੋਇਆ ਸੀ। ਉਸ ਤੋਂ ਬਾਅਦ ਜਿਹੜਾ ਹੁਸਨਪ੍ਰੀਤ ਸਿੰਘ ਹੈਪੀ ਨੂੰ ਜਿਹੜਾ ਜਲਦੀ ਹੀ ਗ੍ਰਿਫਤਾਰ ਉਸੇ ਟਾਈਮ ਕਰ ਲਿਆ ਗਿਆ ਸੀ। ਉਹਦੇ 'ਤੇ ਇੱਕ ਬ- ਮੋਟਰਸਾਈਕਲ ਜਿਹੜਾ ਬਰਾਮਦ ਕਰ ਲਿਆ ਗਿਆ ਸੀਗਾ। ਉਸ ਤੋਂ ਬਾਅਦ ਉਹਦੇ ਇਨਸਾਫ ਦੇ ਆਧਾਰ 'ਤੇ ਇੱਕ ਬੰਦੇ ਦੀ ਜਿਹੜਾ ਨਰਿੰਦਰ ਸਿੰਘ ਕਾਲਾ ਹੈ, ਉਹਨੂੰ ਨਾਮਜ਼ਦ ਕੀਤਾ ਗਿਆ ਸੀ। ਨਰਿੰਦਰ ਸਿੰਘ ਕਾਲੇ ਨੂੰ ਜਿਹੜਾ ਹੈ ਛੇ ਤਰੀਕ ਨੂੰ ਉਹਦੇ ਘਰੇ ਘਰੋਂ ਗ੍ਰਿਫਤਾਰ ਕੀਤਾ ਗਿਆ। ਉਹਦੇ ਘਰੋਂ ਗ੍ਰਿਫਤਾਰ ਜਦੋਂ ਉਹਨੂੰ ਕੀਤਾ ਗਿਆ ਤਾਂ ਉਹਨੂੰ ਪੁੱਛਗਿੱਛ ਦੇ ਵਿੱਚ ਉਹਨੇ ਕਈ ਮੋਟਰਸਾਈਕਲ ਮੰਨੇ, ਜਿਹਦੇ ਵਿੱਚ ਉਹਨੇ ਤਿੰਨ ਮੋਟਰਸਾਈਕਲ ਜਿਹੜੇ ਬਿਨਾਂ ਨੰਬਰੀ ਉਹ ਤੋਂ ਬਰਾਮਦ ਹੋਏ ਆ, ਇੱਕ ਮੋਟਰਸਾਈਕਲ ਜਿਹੜਾ ਐਚ ਪੀ ਦਾ ਨੰਬਰ ਹੈਗਾ। ਇਹ ਮੋਟਰਸਾਈਕਲ ਹੋਏ ਦੋਨੋਂ, ਮਤਲਬ ਦੋਨਾਂ ਬੰਦੇ ਤੋਂ ਇਹਨਾਂ ਦਾ ਟੋਟਲ ਪੰਜ ਮੋਟਰਸਾਈਕਲ ਜਿਹੜੇ ਆ ਬਰਾਮਦ ਹੋਏ ਨੇ।
ਤੇ ਪਹਿਲਾਂ ਵੀ ਸਰ ਕੋਈ ਪਰਚਾ ਹੈਗਾ ਇਹਨਾਂ ਤੇ?
ਇਹਨਾਂ ਤੇ ਪਹਿਲਾਂ ਵੀ ਇਹਨਾਂ ਦੇ ਜਿਹੜਾ ਰਿਕਾਰਡ ਵਾਚ ਰਹੇ ਆ, ਰਿਕਾਰਡ ਵਾਚ ਕੇ ਸਾਰੇ ਆਸੇ ਪਾਸੇ ਰਿਕਾਰਡ ਲੈ ਕੇ ਉਸ ਤੋਂ ਬਾਅਦ ਹੀ ਦੱਸਾਂਗੇ।
ਇਹ ਮੋਟਰਸਾਈਕਲ ਸਪਲੈਂਡਰਾਂ ਨੂੰ ਹੀ ਕਿਉਂ ਨਿਸ਼ਾਨਾ ਬਣਾਉਂਦੇ ਸੀ?
ਸਪਲੈਂਡਰ ਥੋੜ੍ਹਾ ਮੋਟਰਸਾਈਕਲ ਇਹਨਾਂ ਨੂੰ ਈਜ਼ੀ ਲੱਗਦਾ ਹੈ ਚੋਰੀ ਕਰਨਾ।
ਅੱਛਾ।